ਤਾਂ ਵੇਖ ਲਾ, ਸਨੀ ਦੇ ਪਿਓ ਨੇ ਆਪ ਤੇ ਕਦੇ ਕਹਿਣਾ ਨਹੀਂ ਹੁੰਦਾ ਵੀ ਚੱਲੀਏ ਕਿਤੇ, ਹੈਂ? ਆਪ ਤੇ ਕਦੀ ਢਿੱਡ ਚ ਰੀਝ ਨਹੀਂ ਆਈ ਵੀ ਚੱਲ ਮੈਂ ਸਹੁਰੇ ਜਾਣਾ ਆਪਣੇ। ਤੇ ਜੇ ਮੇਰੇ ਵਰਗੀ ਦਾ ਜੀ ਕਰਦਾ ਆਪਣੇ ਪੇਕੇ ਜਾਣ ਨੂੰ, ਤੇ ਉਸੇ ਵੇਲੇ ਠੋਕ ਕੇ ਜਵਾਬ ਦੇ ਦੇਣਾ ਘੜ ਕੇ ਵੀ ਨਾ ਜਾਣਾ ਤੇ ਨਾ ਜਾਣ ਦੇਣਾ। ਹੁਣ ਨਾ ਵਿਚਾਰਿਆਂ ਨੂੰ ਫੋਨ ਕਰਕੇ ਕਹਿ ਦਿੰਨੀ ਆ, ਐਵੇਂ ਡੀਕ ਜੀ ਹੋ ਜਾਂਦੀ ਆ। ਨਾਲੇ ਨਾ ਅਗਲਾ ਫਿਰ ਵੀ ਜਿੱਦਾਂ ਮਰਜ਼ੀ ਆਪਣੇ ਘਰ ਤਿਆਰੀ ਕਰਦਾ ਵਾ। ਚੱਲ ਕਹਿ ਛੱਡਦੀ ਆ ਵੀ ਨਹੀਂ ਆਉਣਾ ਅੱਜ। ਹੈਲੋ, ਸਤਿ ਸ਼੍ਰੀ ਅਕਾਲ ਵੀਰ। ਹਾਂ, ਠੀਕ ਆ। ਉਹ ਇਸੇ ਕਰਕੇ ਤਾਂ ਮੈਂ ਫੋਨ ਕੀਤਾ ਵਾ। ਆਹੋ ਆਹੋ, ਆਉਣਾ ਤਾਂ ਹੈਗਾ ਸੀ, ਤਿਆਰੀ ਸੀ ਪੂਰੀ ਸਾਡੀ, ਤੇ ਪਰ ਨਾ ਕੰਮ ਜਿਹਾ ਪੈ ਗਿਆ ਵਾ ਤੇ ਉਹ ਸਾਡਾ ਇਰਾਦਾ ਸਾਂਭ ਲਈਏ ਤੇ ਫੇਰ ਹੀ ਆਵਾਂਗੇ। ਹਾਂ, ਨਾਲੇ ਕੰਮਾਂ ਦੇ ਵੀਰ ਦਿਨ ਵਾ, ਤੁਸੀਂ ਵੀ ਕੰਮ ਕੁਮ ਸਾਂਭ ਲਓ ਸਾਰੇ ਆਪਣੇ, ਫੇਰ ਆਰਾਮ ਨਾਲ ਬਵਾਂਗੇ ਕਿਤੇ ਸਾਰਾ ਦਿਨ ਤੇ ਗੱਲਾਂ ਬਾਤਾਂ ਮਾਰਾਂਗੇ। ਆਹੋ। ਨਹੀਂ ਨਹੀਂ ਨਹੀਂ, ਇਹੋ ਜਿਹੀ ਨਹੀਂ ਗੱਲ ਕੋਈ ਵੀ, ਉਹਨਾਂ ਨੇ ਨਹੀਂ ਮੈਨੂੰ ਕੁਛ ਵੀ ਕਿਹਾ। ਹਾਂ, ਆਪੇ ਮੈਂ ਸੋਚਿਆ ਵੀ ਕਣਕ ਕੁਣਕ ਵੱਢਣ ਵਾਲੀ ਆ, ਤੂੜੀ ਤੰਦ ਸਾਂਭਣ ਵਾਲਾ ਵਾ, ਚੱਲ ਤੁਸੀਂ ਵੀ ਸਾਂਭ ਲਓ, ਆਪਾਂ ਵੀ ਸਾਂਭ ਲਈਏ, ਭੜੋਲੇ ਦਾਣੇ ਦੂਣੇ ਪਾ ਲਈਏ, ਫੇਰ ਕੋਈ ਨਹੀਂ, ਫਿਰ ਵਿਹਲੇ ਹੋ ਕੇ ਆਵਾਂਗੇ। ਆਹੋ, ਦੱਸ ਦਿਓ ਮੰਮੀ ਨੂੰ ਵੀ ਮਾੜਾ ਜਿਹਾ ਚੰਗਾ। ਆਹ ਉਡੀਕਦੀ ਨੀ ਵਿਚਾਰੀ। ਕਿਉਂ ਵੀ ਕੋਈ ਨਹੀਂ, ਕੰਮ ਕੁਮ ਕਰਕੇ ਉਹਨਾਂ ਨੇ ਕਿਹਾ ਵਾ ਤੇ ਕਣਕ ਕੁਣਕ ਵੱਢ ਕੇ ਨਾ ਤੇ ਫੇਰ ਆਉਣਗੇ। ਹਾਂ, ਹੋਰ ਸਭ ਠੀਕ ਆ ਨਾ? ਅੱਛਾ ਅੱਛਾ, ਚੱਲ ਠੀਕ ਆ ਫਿਰ, ਹੈਂ। ਚੰਗਾ, ਸਤਿ ਸ੍ਰੀ ਅਕਾਲ। ਮਨ ਵੀ ਟੁੱਟਦਾ ਹੀ ਆ ਅਗਲੇ ਬੰਦੇ ਦਾ, ਵਿਚਾਰਿਆਂ ਨੇ ਜਿੱਦਾਂ ਮਰਜ਼ੀ ਧਿਆਨ ਹੋ ਜਾਂਦਾ ਵੀ ਆਉਣਾ ਵਾ। ਚੱਲ ਕੋਈ ਨਹੀਂ, ਕੀ ਕਰਨਾ ਫਿਰ, ਜੇ ਘਰ ਨਾ ਹੀ ਤਾਂ ਮੰਨਾਂ ਤੇ ਫਿਰ ਲੜਾਈ ਪਾਵਾਂ ਘਰ ਵਿੱਚ। ਚੱਲ ਕੋਈ ਗੱਲ।
ਮੰਮੀ ਜੀ।
ਹਾਂ ਪੁੱਤ, ਆ ਜਾ, ਮੈਂ ਅੰਦਰ ਹੀ ਆ।
ਕਿੱਥੇ ਹੋ?
ਆ ਵੇਖਾਂ, ਆ ਜਾ।
ਕੀ ਕਰਨ ਡਏ ਹੋ?
ਕਰਨਾ ਕੁਰਨਾ ਕੀ ਆ ਵੇ, ਤੇਰੇ ਪਿਓ ਨੂੰ ਕਿਹਾ ਸੀ।
ਹਾਂ।
ਵੀ ਜਾਣਾ ਵਾ ਮੈਂ।
ਹਾਂ।
ਤੇ ਜਵਾਬ ਦੇ ਤਾ ਠੋਕ ਕੇ, ਕੰਮਾਂ ਦੇ ਦਿਨ ਵਾ, ਤੈਨੂੰ ਉੱਥੇ ਜਾਣ ਦੀ ਲੱਗੀ ਆ, ਬੱਤੀ ਬੱਤੀ ਗੱਲਾਂ ਕੀਤੀਆਂ ਈ ਮੈਨੂੰ।
ਉਹ ਚੱਲ ਕੋਈ ਨਹੀਂ, ਗੱਲਾਂ ਕੀ ਕਰਨੀਆਂ, ਇਹੋ ਹੀ ਮੈਂ ਤੁਹਾਨੂੰ ਕਹਿਣਾ ਸੀਗਾ ਕਿ ਮੈਂ ਨਾ ਹੁਣ ਪੱਠੇ ਪਾ ਕੇ ਆਇਆ ਵਾਂ।
ਅੱਛਾ।
ਮੈਨੂੰ ਤੇ ਆਪ ਚੱਕਰ ਜਿਹੇ ਬੜੇ ਆਉਣ ਡਏ ਆ।
ਹਾਏ ਹਾਏ ਵੇ, ਚੱਕਰ ਕਿਉਂ ਆਉਣ ਡਏ ਤੈਨੂੰ?
ਪਤਾ ਨਹੀਂ, ਏਦਾਂ ਹੀ ਗਰਮੀ ਗੁਰਮੀ ਨਾਲ ਆਉਣ ਡਏ ਆ।
ਲੈ ਦੱਸ, ਆਹ ਨਵਾਂ ਹੀ ਕੰਮ ਵਾ।
ਤੇ ਮੈਂ
ਗਰਮੀ ਨਾਲ ਚੱਕਰ ਥੋੜੀ ਆਉਂਦੇ ਹੁੰਦੇ ਆ।
ਮੈਂ ਵੀ ਤੁਹਾਨੂੰ ਇਹੋ ਕਹਿਣਾ ਸੀਗਾ ਵੀ ਮੇਰੇ ਕੋਲ ਨਹੀਂ ਹੋ ਜਾਇਆ ਜਾਣਾ।
ਚੱਲ ਕੋਈ ਨਹੀਂ, ਉਹ ਮੈਂ ਦੇਤਾ ਵਾ ਜਵਾਬ, ਕਰਤਾ ਤੇਰੇ ਮਾਮੇ ਨੂੰ ਫੋਨ।
ਹਾਂ।
ਤੇ ਵਿਚਾਰਿਆਂ ਦਾ ਧਿਆਨ ਤੇ ਹੈਗਾ ਸੀ ਪਿਆਉਣਾ ਤੇ ਪਰ ਮੈਂ ਕਹਿਤਾ, ਮੈਂ ਕਣਕ ਕੁਣਕ ਸਾਂਭ ਕੇ ਤੇ ਫੇਰ ਆਵਾਂਗੇ ਆਪਾਂ ਹੁਣ।
ਆਹੋ।
ਚੱਲ ਕੋਈ ਗੱਲ ਨਹੀਂ, ਪਰ ਮੇਰੀ ਗੱਲ ਸੁਣ, ਹਾੜੇ ਚੱਕਰ ਆਏ ਆ ਨਾ, ਇਹ ਕੋਈ ਹੋਰ ਹੀ ਕਾਰਨ ਵਾ, ਗਰਮੀ ਗੁਰਮੀ ਦੀ ਗੱਲ ਨੀ ਗੀ।
ਹਾਂ। ਉਹ ਨਹੀਂ, ਗਰਮੀ ਨਹੀਂ ਹੋਇਆ ਵਾ।
ਏਦਾਂ ਕਰ ਮੇਰਾ ਪੁੱਤ, ਜਾ ਦਵਾਈ ਲੈ ਕੇ ਆ ਜਾ ਕੇ।
ਉਹ ਸ਼ਾਮਾਂ ਨੂੰ ਲੈ ਆਉਂਗਾ ਮੈਂ, ਕੋਈ ਗੱਲ ਨਹੀਂ।
ਸ਼ਾਮਾਂ ਨੂੰ ਐਵੇਂ ਲੈ ਆਉਂਗਾ? ਬਿਮਾਰ ਤੂੰ ਹੁਣ ਹੋਇਆ, ਚੱਕਰ ਤੈਨੂੰ ਹੁਣ ਆਏ, ਸ਼ਾਮਾਂ ਤੱਕ ਉਡੀਕਣਾ ਵਾ ਹਨਾ।
ਉਹ ਨਹੀਂ, ਸ਼ਾਮਾਂ ਨੂੰ ਲੈ ਆਉਂਗਾ, ਤੁਸੀਂ ਏਦਾਂ ਕਰੋ, ਮੈਨੂੰ ਪਾਣੀ ਪੂਣੀ ਬਣਾ ਕੇ ਦਿਓ।
ਪਾਣੀ ਵੀ ਬਣਾ ਦਿੰਨੀ ਆ।
ਠੀਕ ਹੋ ਜਾਣਾ ਵਾ।
ਮੇਰੀ ਗੱਲ ਸੁਣ, ਐਵੇਂ ਨਾ ਹੂੜ ਮਤ ਨਹੀਂ ਕਰੀਦੀ ਹੁੰਦੀ। ਫਿਰ ਵੀ ਡਾਕਟਰ ਕੋਲ ਜਾ ਕੇ ਚੈੱਕ ਕਰਾ, ਬੀਪੀ ਨਾ ਕਿਤੇ ਵਧਿਆ ਘਟਿਆ ਹੋਵੇ।
ਸ਼ਾਮਾਂ ਨੂੰ ਚੱਲ ਜਾਂਗੇ।
ਉਹ ਨਹੀਂ ਜਾਣਾ ਸ਼ਾਮਾਂ ਨੂੰ। ਚੱਲ ਮੈਂ ਤੈਨੂੰ ਪਾਣੀ ਬਣਾ ਕੇ ਦਵਾਂ ਪਹਿਲਾਂ।
ਆਹੋ।
ਤੇ ਜਾ ਕੇ ਤੇ ਦਵਾਈ ਲੈ ਕੇ ਆ। ਨਾਲ ਮੈਂ ਸ਼ਰਨ ਨੂੰ ਕਹਿੰਦੀ ਤੇਰੇ ਨਾਲ ਜਾਂਦੀ ਆ ਆਪੇ। ਠੀਕ ਵਾ ਨਾ? ਐਵੇਂ ਅਣਗਹਿਲੀ ਨਹੀਂ ਕਰੀਦੀ ਹੁੰਦੀ, ਸਰੀਰਾਂ ਵਿੱਚ ਹੈ ਕੀ ਹੈ ਪੁੱਤ?
ਮੰਮੀ।
ਦੱਸੋ ਪੁੱਤ।
ਮੈਨੂੰ ਸਮਝ ਨਹੀਂ ਲੱਗਣ ਡਈ ਕਿ ਸਬਜ਼ੀ ਕਿਹੜੀ ਬਣਾਵਾਂ।
ਪੁੱਤ, ਸਬਜ਼ੀ ਕੋਈ ਦਾਲ ਬਣਾ ਲਾ।
ਨਹੀਂ ਮੰਮੀ, ਦਾਲ ਨਹੀਂ ਖਾਣ ਨੂੰ ਦਿਲ ਕਰਨ ਡਿਆ। ਹੋਰ ਕੁਝ ਦੱਸੋ ਹਾਂ, ਕੀ ਖਾਣਾ ਤੁਸੀਂ?
ਜੇ ਕਹਿੰਨੀ ਆ ਤੇ ਭਿੰਡੀਆਂ ਲਾਹ ਕੇ ਲਿਆ ਦਿੰਨੀ।
ਹਾਂ, ਉਹ ਲਿਆ ਦਿਓ। ਤੇ ਪਰ ਇੱਕ ਗੱਲ ਮੰਮੀ, ਪਿੰਦਰ ਨੇ ਫੇਰ ਨਹੀਂ ਉਹ ਖਾਣੀਆਂ।
ਇੱਕ ਤੇ ਕੀ ਬੰਦਾ ਕਰੇ, ਇੱਕ ਤੇ ਚੀਜ਼ ਬਣਾਈਏ ਨਾ, ਕਦੀ ਪਿਓ ਨੇ ਕਹਿਣਾ ਮੈਂ ਨਹੀਂ ਆਹ ਖਾਣੀ, ਕਦੀ ਪੁੱਤ ਨੇ ਕਹਿਣਾ ਆਹ ਨਹੀਂ ਖਾਣੀ। ਉਹਨੂੰ ਮਾਸਾ ਪਨੀਰ ਪਟਾ ਦੇ।
ਮੰਮੀ, ਦੋ ਦੋ ਸਬਜ਼ੀਆਂ ਕਿੱਥੇ ਬਣਾਉਂਦੀ ਰਵਾਂਗੀ? ਕਿੰਨੀ ਤੇ ਹੁਣ ਗਰਮੀ ਹੈ।
ਪੁੱਤ।
ਇੱਕੋ ਸਬਜ਼ੀ ਬਣਾ ਲੈਂਦੇ, ਪਨੀਰ ਬਣਾ ਲੈਂਦੇ ਹੁਣ ਤੇ ਸਵੇਰੇ ਭਿੰਡੀਆਂ ਬਣਾ ਲਾਂਗੇ।
ਚੱਲ ਫਿਰ ਏਦਾਂ ਕਰ, ਦੁੱਧ ਕੱਢ ਕੇ ਨਾ ਫਰਿੱਜ ਚੋਂ ਤੇ ਖੱਟਾ ਲਾ ਲਾ, ਕਿਲੋ ਕੁ ਦੁੱਧ ਨੂੰ ਖੱਟਾ ਲਾ ਲਈਂ ਏਦਾਂ, ਤੇ ਬਾਕੀ ਜਿੰਨਾ ਦੁੱਧ ਵਾ ਨਾ ਉਹਦਾ ਪਨੀਰ ਪਟਾ ਲਾ, ਦਹੀਂ ਵੀ ਵਾਹਵਾ ਪਿਆ ਪਹਿਲਾਂ ਦਾ ਹੀ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਦਹੀਂ ਪਾ ਲਾਂਗੀ ਉਹਦੇ ਵਿੱਚ।
ਹਾਂ, ਪਾ ਕੇ ਨਾ ਤੇ ਸੋਹਣੀ ਜਿਹੀ ਸਵਾਦ ਜਿਹੀ ਸਬਜ਼ੀ ਬਣਾਈਂ, ਫੇਰ ਬੜੀਆਂ ਪਿੰਦਰ ਗੱਲਾਂ ਕਰਦਾ ਵਾ।
ਨਹੀਂ ਮੰਮੀ, ਰਸਮਿੱਸੀ ਜਿਹੀ ਬਣਾਉਂਦੇ ਆ, ਸੁੱਕੀ ਜਿਹੀ ਵੀ ਕਿਹੜੀ ਖਾਣ ਨੂੰ ਦਿਲ ਕਰਨਾ ਵਾ।
ਚੱਲ ਜਾਂ ਫਿਰ।
ਤੇ ਉਹ ਉਹਨਾਂ ਨੇ ਖੁਸ਼ ਹੋ ਕੇ ਖਾ ਲੈਣੀ ਆ।
ਨਾਲ ਦਹੀਂ ਮਾਸਾ ਲੂਣ ਵਾਲਾ ਬਣਾ ਲਈਂ ਮੇਰੀ ਧੀ।
ਚਲ ਏਦਾਂ ਹੀ ਕਰ ਲਾਂਗੇ।
ਠੀਕ ਆ, ਓਦਾਂ ਤੇ ਆਂਦੇ ਨਹੀਂ ਖਾਣਾ ਚਾਹੀਦਾ, ਪੁੱਛ ਲਈਂ, ਜੇ ਕਹਿਣਗੇ ਤੇ ਦੇ ਦੀਂ, ਨਹੀਂ ਨਾ ਦਵੀਂ ਦਹੀਂ।
ਮੰਮੀ, ਉਹ ਤੇ ਫਿਰ ਬੜਾ ਕੁਝ ਆਂਦੇ ਆ ਵੀ ਆਹ ਨਾ ਖਾਓ ਤੇ ਉਹ ਨਾ ਖਾਓ, ਤੇ ਹੁਣ ਭੁੱਖੇ ਮਰ ਜਾਈਏ?
ਚੱਲ ਪੁੱਤ, ਜਿੱਦਾਂ ਤੇਰਾ ਜੀ ਕਰਦਾ ਕਰ ਲੈ ਤੇ ਜਾ ਪਨੀਰ ਪਟਾ ਲਾ।
ਜੋ ਕਹਿੰਦੇ ਜੀ ਕਰਦਾ ਨਾ, ਬੰਦੇ ਨੂੰ ਬਣਾ ਕੇ ਖਾਣਾ ਪੀਣਾ ਚਾਹੀਦਾ ਜਿੰਨਾ ਚਿਰ ਤੱਕ ਪਚਦਾ ਵਾ। ਜਦੋਂ ਨਾ ਪਚੇ, ਉਦੋਂ ਭਾਵੇਂ ਕੁਝ ਨਾ ਖਾਓ।
ਚੱਲ ਕੋਈ ਨੀ।
ਐਵੇਂ ਨਾ ਮੰਮੀ ਯਕੀਨ ਕਰਿਆ ਕਰੋ।
ਚੱਲ ਕੋਈ ਨੀ ਪੁੱਤ, ਨਿਆਣਿਆਂ ਨੂੰ ਸਾਰਾ ਪਤਾ, ਸਾਡੇ ਵਰਗੇ ਤੇ ਕਹਿ ਹੀ ਦਿੰਦੇ ਨੇ। ਵੇਖ ਲੈ ਇਹਦੇ ਪਿਓ ਦੇ ਕੰਮ ਵੀ ਕਦੋਂ ਦਾ ਗਿਆ ਵਾ ਵੀ ਤੂੰ ਆ ਜਾ ਹੁਣ। ਪਿੰਦਰ ਨੂੰ ਆਹਨੀ ਆ ਵੀ ਪੁੱਤ ਫੋਨ ਲਾ, ਖਰੇ ਕਿੱਥੇ ਰਾਹ 'ਚ ਖਲੋ ਗਏ ਨੇ।
ਮੰਮੀ। ਹਾਂ। ਮੈਂ ਉਹ ਕਰਤੇ ਸੂਟ ਪ੍ਰੈਸ ਤੁਹਾਡੇ।
ਚੱਲ ਕੋਈ ਨਹੀਂ, ਕਰਤੇ ਆ ਤੇ ਏਦਾਂ ਕਰ ਮੇਰੀ ਧੀ, ਅਲਮਾਰੀ ਵਿੱਚ ਰੱਖ ਦੇ, ਹੁਣ ਨੀ ਗਾ ਜਾਣਾ।
ਕਿਉਂ, ਕੀ ਗੱਲ ਹੋ ਗਈ ਆ?
ਇੱਕ ਤੇ ਤੇਰੇ ਪਿਓ ਨੇ ਪਹਿਲਾਂ ਹੀ ਕਹਿਤਾ ਵੀ ਨਹੀਂ ਜਾਣਾ, ਕੰਮਾਂ ਦੇ ਦਿਨ ਵਾ, ਤੇ ਦੂਜਾ ਨਾ ਸਨੀ ਵਿਚਾਰਾ ਕਹਿਣ ਡਿਆ ਵੀ ਮੈਂ ਪੱਠੇ ਪੁੱਠੇ ਪਾ ਕੇ ਆਇਆ ਮੰਮੀ, ਮੈਨੂੰ ਚੱਕਰ ਆਉਣ ਡਏ ਆ।
ਚੱਕਰ ਆਉਣ ਡਏ ਆ? ਕਿਉਂ?
ਆਹੋ, ਪਤਾ ਨਹੀਂ ਕੀ ਹੋਇਆ ਵਾ, ਤੇ ਕਹਿਣ ਡਿਆ ਸ਼ਦਾਈ ਵੀ ਮੈਂ ਸ਼ਾਮਾਂ ਨੂੰ ਜਾ ਕੇ ਦਵਾਈ ਲਿਆਉਂਗਾ। ਹੁਣ ਮੈਂ ਸਮਝਾਇਆ ਵਾ, ਮੈਂ ਕਿਹਾ ਵੀ ਸ਼ਾਮਾਂ ਨੂੰ ਨਹੀਂ ਜਾਣਾ, ਹੁਣੇ ਹੀ ਜਾਣਾ ਵਾ।
ਤੇ ਮੈਂ ਨਾ ਨਿੰਬੂ ਪਾਣੀ ਬਣਾਉਣੀ ਆ ਤੇ ਤੂੰ ਵੀ ਉਹਦੇ ਨਾਲ ਜਾ ਮੁੰਡੇ ਦੇ।
ਕੋਈ ਗੱਲ ਨਹੀਂ, ਮੈਂ ਜਾਨੀ ਉਹਨਾਂ ਦੇ ਨਾਲ, ਫਿਰ ਦਵਾਈ ਲੈ ਆਉਂਦੇ ਆ।
ਪਤਾ ਕੀ ਗੱਲ ਆ ਪੁੱਤ, ਚੈੱਕ ਕਰਾ ਕੇ ਆ ਚੰਗੀ ਤਰ੍ਹਾਂ, ਬੀਪੀ ਵਧਿਆ ਘਟਿਆ ਨਾ ਕਿਤੇ ਹੋਵੇ, ਚੱਕਰ ਆਉਣ ਦਾ ਕੀ ਮਤਲਬ ਹੁੰਦਾ ਏਦਾਂ?
ਉਹ ਕੋਈ ਨਹੀਂ ਮੰਮੀ, ਗਰਮੀ ਬੜੀ ਆ, ਤੁਹਾਨੂੰ ਪਤਾ ਗਰਮੀ ਦੇ ਕਰਕੇ ਨਾ ਹੋ ਜਾਂਦਾ, ਬੀਪੀ ਤਾਂਹ ਠਾਂਹ ਹੋ ਜਾਂਦਾ ਵਾ।
ਸ਼ਦੈਣੇ, ਗਰਮੀ ਨਾਲ ਚੱਕਰ ਨਹੀਂ ਆਉਂਦੇ ਹੁੰਦੇ।
ਮੰਮੀ, ਬੀਪੀ ਤਾਂਹ ਠਾਂਹ ਹੋ ਜਾਂਦਾ ਹੁੰਦਾ ਕਈ ਵਾਰੀ।
ਆਹੋ, ਪਰ ਚੈੱਕ ਤੇ ਕਰਾਉਣਾ ਚਾਹੀਦਾ, ਦਵਾਈ ਤੇ ਲੈਣੀ ਚਾਹੀਦੀ ਹੈ ਨਾ।
ਹਾਂ, ਕੋਈ ਨਹੀਂ, ਚੈੱਕ ਕਰਾ ਕੇ ਮੈਂ ਲਿਆਉਣੀ ਦਵਾਈ ਇਹਨਾਂ ਦੀ।
ਆਹੋ, ਤੇ ਐਵੇਂ ਸਿਰ ਅੜਾਈ ਜਾਂਦਾ ਮੇਰੇ ਨਾਲ, ਨਹੀਂ ਮੰਮੀ ਸ਼ਾਮਾਂ ਨੂੰ ਜਾਊਂਗਾ, ਨਹੀਂ ਮੰਮੀ ਸ਼ਾਮਾਂ ਨੂੰ ਜਾਊਂਗਾ। ਜਾਂ ਤੂੰ ਇਹਨੂੰ ਕਹਿ ਵੀ ਚੱਲ ਉੱਠ ਤਾਂ ਤੇ ਦਵਾਈ ਲੈਣ ਚੱਲੀਏ ਤੇ ਮੈਂ ਪਾਣੀ ਬਣਾ ਕੇ ਦਿੰਨੀ ਇਹਨੂੰ।
ਕੋਈ ਨਹੀਂ, ਕਹਿੰਨੀ ਆ ਮੈਂ ਇਹਨਾਂ ਨੂੰ।
ਆਹੋ, ਜਾਂ ਕਹਿ ਮੇਰੀ ਧੀ। ਸ਼ਦਾਈ ਜਿਹਾ, ਮਾਸਾ ਪਰਵਾਹ ਨਹੀਂ ਕਰਦਾ ਆਪਣੀ।
ਕੀ ਗੱਲ ਹੋ ਗਈ ਆ ਤੁਹਾਨੂੰ? ਮੰਮੀ ਕਹਿੰਦੇ ਚੱਕਰ ਆਉਣ ਡਏ ਆ।
ਓਏ ਕੁੱਖ ਨਹੀਂ ਹੋਇਆ ਵੈਸੇ, ਤੁਹਾਨੂੰ ਤੇ ਮਾੜੀ ਜਿਹੀ ਗੱਲ ਦੱਸਦੀ ਐ, ਤੁਸੀਂ ਤੇ ਮਗਰ ਹੀ ਪੈ ਜਾਂਦੇ ਉਹਦੇ।
ਦੱਸ ਹਾਂ, ਕਿੱਦਾਂ ਦੀਆਂ ਗੱਲਾਂ ਕਰਦੇ। ਚਲੋ ਦਵਾਈ ਲੈ ਕੇ ਆਈਏ ਆਪਾਂ।
ਲੈ ਆਉਨੇ ਆ ਦਵਾਈ, ਤੇ ਤੂੰ ਜਾਣਾ ਨਾਲ ਮੇਰੇ?
ਤੇ ਹੋਰ ਕਿੰਨੇ ਜਾਣਾ ਵਾ?
ਉਹ ਰਹਿਣ ਦੇ, ਮੈਂ ਲੈ ਆਉਂਗਾ ਆਪੇ ਦਵਾਈ।
ਦੱਸ ਹਾਂ।
ਆਹੋ।
ਨਹੀਂ, ਦਵਾਈ ਚੈੱਕ ਕਰਾ ਕੇ ਲਿਆਉਣੀ ਹੈ ਚੱਜ ਨਾਲ, ਚਲੋ ਲੈ ਕੇ ਆਈਏ।
ਤੇ ਮੈਂ ਲੈ ਆਉਂਗਾ, ਤੂੰ ਕੀ ਕਰਨਾ ਉੱਥੇ? ਉਹ ਤੇ ਤੂੰ ਮੇਰੇ ਨਾਲ ਜਾਣਾ ਦਵਾਈ ਲੈਣ, ਤੇ 20 ਜਾਣੇ ਉੱਥੇ ਹੁੰਦੇ ਆ ਤੇ ਤੂੰ ਤੁਰੀ ਫਿਰ ਮੇਰੇ ਨਾਲ।
ਨਹੀਂ ਤੇ 20 ਜਣਿਆਂ ਨੇ ਮੈਨੂੰ ਉਡੀਕਣ ਡਏ ਇੱਥੇ ਵੀ ਸ਼ਰਨ ਉਹਨਾਂ ਦੇ ਵੇਖੀਏ ਅਸੀਂ ਉਹਨੂੰ।
ਉਹ ਰਹਿਣ ਦੇ, ਮੈਂ ਲੈ ਆਉਂਗਾ ਆਪੇ ਦਵਾਈ।
ਲੈ ਆਉਂਗਾ।
ਪਾਣੀ ਕਿਹਾ ਵਾ, ਪਾਣੀ ਲਿਆ ਬਸ।
ਕੋਈ ਗੱਲ ਨਹੀਂ, ਲਿਆ ਦਿੰਦੇ ਆ ਪਾਣੀ ਵੀ।
ਕੀ ਆਂਦਾ ਹੁਣੇ?
ਕਹਿੰਦੇ ਮੈਂ ਆਪੇ ਲੈ ਆਉਂਗਾ ਕੱਲਾ ਜਾ ਕੇ।
ਫੜ, ਪਾਣੀ ਪੀ। ਨਹੀਂ, ਆ ਜਿਹੜੀ ਜਿੱਦ ਵਾ, ਇਹ ਕਿੱਥੋਂ ਕਰਨੀ ਸਿੱਖੀ ਆ, ਦੱਸ ਪਹਿਲਾਂ ਮੈਨੂੰ। ਫੜਾ ਇੱਧਰ।
ਤੁਹਾਨੂੰ ਤੇ ਮਾੜਾ ਜਿਹਾ ਦੱਸ ਦਈਏ ਨਾ ਤੇ ਤੁਸੀਂ ਤੇ ਮਗਰ ਹੀ ਪੈ ਜਾਂਦੇ ਹੋ ਯਾਰ।
ਵੇ ਮਗਰ ਨਹੀਂ ਪੈ ਜਾਂਦੇ, ਅੱਜ ਕੱਲ ਸਮਾਂ ਨੀ ਗਾ ਚੰਗਾ।
ਆਹ।
ਚੁੱਪ ਕਰਕੇ ਨਾ ਉੱਠ ਜਾ ਤੇ ਕੁੜੀ ਦੇ ਨਾਲ ਦਵਾਈ ਲਿਆ ਜਾ ਕੇ, ਗੱਲਾਂ ਨਾ ਬਹੁਤੀਆਂ ਕਰ।
ਕੁੜੀ ਨੇ ਕੀ ਕਰਨਾ ਨਾਲ?
ਤੇ ਨਾਲ ਚੱਲ ਜੂਗੀ ਤੇਰੀ, ਮਾੜਾ ਵਾ?
ਤੇ ਮੈਂ ਲੈ ਆਉਣਾ ਦਵਾਈ।
ਨਹੀਂ, ਤੂੰ ਉਹਨੂੰ ਚੁੱਕ ਕੇ ਖੜਨਾ ਸਿਰ ਤੇ?
ਕੋਈ ਗੱਲ ਨਹੀਂ, ਮੈਂ ਲੈ ਆਉਣਾ।
ਮੋਟਰਸਾਈਕਲ ਤੇ ਜਾਣਾ, ਤੂੰ ਮਗਰ ਬਿਠਾ ਲਾ, ਸਾਡਾ ਵੀ ਚੱਲ ਧਿਆਨ ਨਾਲ ਹਟ ਜੂਗਾ। ਚੱਕਰ ਆਉਂਦੇ ਕਿਤੇ ਰਾਹ ਚੱਕਰ ਚੁੱਕਰ ਆ ਗਿਆ ਤੇ ਫੇਰ?
ਉਹ ਕਿਤੇ ਨਹੀਂ ਡਿੱਗਦਾ, ਇੰਨੇ ਚੱਕਰ ਆਉਂਦੇ ਆ ਮੈਨੂੰ ਇਹ।
ਵੇਖਿਆ, ਮੰਨਦਾ ਕਿਸੇ ਦੀ? ਮੇਰੀ ਗੱਲ ਸੁਣ ਪੁੱਤ, ਜਾ ਇਹਦੇ ਨਾਲ, ਇਹ ਤੇ ਸ਼ਦਾਈ ਹੋਇਆ। ਇੰਨਾ ਪਿਓ ਪੁੱਤਾਂ ਦੀ ਜਿੱਦ ਇੰਨੀ ਪੱਕੀ ਆ ਨਾ, ਮਨਾ ਕੇ ਰਹਿੰਦੇ ਆ। ਪਰ ਮੈਂ ਵੀ ਗਾੜੀ ਜੀਵਨ ਆ, ਮੰਨਣ ਦਿੰਨੀ ਆ? ਦੱਸ, ਜੇ ਓਦਾਂ ਕੋਈ ਕੰਮ ਹੋਵੇ, ਚੱਲ ਬੰਦਾ ਮੰਨ ਵੀ ਲਵੇ, ਸਿਹਤ ਨਾਲ ਕਾਹਦੀ ਗੱਲ ਵਾ? ਮੈਂ ਵੇਖਾਂ ਭਲਾ ਖੜਿਆ ਨਾਲ ਉਹਨੂੰ ਕਿ ਨਹੀਂ। ਚੁੱਪ ਕਰਕੇ ਕੱਲਾ ਤੁਰ ਪਿਆ ਮੂੰਹ ਚੁੱਕ ਕੇ ਹੁਣ।
ਪਿੰਦਰ ਪੁੱਤ।
ਹਾਂਜੀ।
ਆ ਤੇਰੇ ਪਿਓ ਦੇ ਕੰਮ ਵੇਖ ਲੈ, ਕਿਹੜੇ ਵੇਲੇ ਦਾ ਗਿਆ, ਅਜੇ ਤੱਕ ਨਹੀਂ ਆਇਆ। ਫੋਨ ਲਾ ਮੇਰਾ ਬਾਊ।
ਫੋਨ ਮੰਮੀ ਲਾ ਦੇਣਾ ਮੈਂ।
ਵੀ ਜੇ ਗਏ ਜੇ ਤੇ ਆ ਜਾਓ ਹੁਣ ਛੇਤੀ। ਹੈਲੋ, ਕਿੱਥੇ ਬਹਿ ਰਹੇ ਜੀ? ਹਾਂ, ਹੱਦ ਹੋ ਗਈ ਤੁਹਾਡੇ ਵਾਲੀ, ਜਦੋਂ ਜਾਣਾ ਨਾ ਬਸ ਜਿਹਦੇ ਲਾਗੇ ਚੱਲ ਗਏ ਉੱਥੇ ਗੱਲੀਂ ਪੈ ਜਾਣਾ। ਆ ਜਾਓ, ਆ ਜਾਓ।
ਠੀਕ ਆ, ਠੀਕ ਆ, ਚੰਗਾ ਫਿਰ। ਹੁਣ ਬਹੁਤਾ ਚਿਰ ਨਾ ਲਾਇਓ, 10 ਮਿੰਟਾਂ ਤੱਕ ਆਉਣੇ ਚਾਹੀਦੇ। ਠੀਕ ਆ, ਠੀਕ।
ਕੀ ਆਂਦੇ ਮੰਮੀ?
ਕਹਿਣਾ ਕੀ ਆ, ਕਿਤੇ ਰਾਹ ਵਿੱਚ ਖਲੋਤੇ ਆ ਸਰਵਣ ਭਾ ਲਾਗੇ, ਉੱਥੇ ਕਿਤੇ ਗੱਲੀਂ ਪੈ ਗਏ ਆ ਤੇ ਆਂਦਾ ਆਉਣਾ ਵਾ।
ਅੱਛਾ, ਆ ਗਏ ਨੇ?
ਆ ਤੇ ਗਏ ਨੇ, ਹਾਂ, ਨਾਲ ਬੰਬੀ ਦੇ ਖਲੋਤੇ ਨੇ।
ਲੈ ਮੰਮੀ, ਉਦਾਂ ਤੁਹਾਡੇ ਕੋਲ ਝਿੜਕਾਂ ਪੈ ਜਾਣੀਆਂ ਮੈਨੂੰ।
ਕਿਉਂ?
ਉਹ ਤੁਸੀਂ ਕਿਹਾ ਸੀ ਵੀ ਨਵਦੀਪ ਪੀਜ਼ਾ ਮੰਗਦੀ ਏ, ਤਾਂ ਮੈਨੂੰ ਚੇਤਾ ਨਹੀਂ ਜੇ ਰਿਹਾ। ਮੈਂ ਚੱਲ ਗਿਆ ਨਹਾਉਣ ਤੇ ਮੈਂ ਕਿਹਾ ਚੱਲ ਆਣ ਕੇ ਕਰਦਾ ਆਂ।
ਹੱਦ ਹੋ ਗਈ ਆ, ਹੁਣ ਤਾਂ ਤੇਰਾ ਪਿਓ ਵੀ ਆ ਗਿਆ, ਉਹਨੂੰ ਸੁਣਾ ਦਿੱਤਾ ਹੁੰਦਾ, ਉਹਨੇ ਹੀ ਲਿਆਉਣਾ।
ਉਹੀ ਸੋਚਣ ਡਿਆ, ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਲਿਆ ਦਾਂਗਾ।
ਹੁਣ ਕਿਹੜੇ ਵੇਲੇ ਜਾਣਾ ਈ?
ਉਦਾਂ ਮੰਮੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਵੀ ਡੈਡੀ ਕੰਮ ਕਰਦੇ ਕੀ ਫਿਰਨ ਡਏ ਨੇ?
ਵੇ ਕੁਛ ਨਾ ਪੁੱਛ, ਇਹ ਕਰਦਾ ਆਪਣੀਆਂ ਮਰਜ਼ੀਆਂ। ਜਦੋਂ ਆਪਣੀਆਂ ਮਰਜ਼ੀਆਂ ਕਰੀਏ ਨਾ, ਉਦੋਂ ਕਿਤੇ ਨਾ ਕਿਤੇ ਜਾਈਏ ਤੇ ਵੱਧ ਟਾਈਮ ਲੱਗ ਜਾਂਦਾ ਵਾ। ਕੋਈ ਗੱਲ ਨਹੀਂ, ਉਹਦਾ ਸੁਭਾਅ ਹੀ ਏਦਾਂ ਦਾ ਵਾ।
ਪਰ ਨਹੀਂ ਮੰਮੀ, ਫੇਰ ਵੀ ਪਹਿਲਾਂ ਤਾਂ ਇਦਾਂ ਕਰਦੇ ਨਹੀਂ।
ਕੀ
ਉਦਾਂ ਮਾੜੀ ਮੋਟੀ ਤੇ ਤੁਹਾਡੇ ਨਾਲ ਸਲਾਹ ਕਰਦੇ ਹੀ ਨੇ।
ਵੇ ਪੁੱਤ, ਉਹਨਾਂ ਮੇਰੇ ਨਾਲ ਕੋਈ ਸਲਾਹ ਨਹੀਂ ਕੀਤੀ, ਕੋਈ ਗੱਲਬਾਤ ਨਹੀਂ, ਤੂੰ ਨਾ ਕਿਸੇ ਗੱਲ ਦੀ ਟੈਨਸ਼ਨ ਲਈਂ।
ਉਹ ਟੈਨਸ਼ਨ ਮੈਨੂੰ ਇਦਾਂ ਲੱਗਣ ਡਿਆ ਜਿੱਦਾਂ ਤੁਸੀਂ ਕਿਸੇ ਚੀਜ਼ ਦਾ ਮੇਰੇ ਤੋਂ ਪਰਦਾ ਰੱਖਣ ਡਏ ਹੋ।
ਓਦਾਂ ਹੀ ਉਹਦਾ ਸੁਭਾਅ ਏਦਾਂ ਦਾ ਵਾ। ਲੈ ਪੁੱਤ, ਭਲਾ ਤੇਰੇ ਤੋਂ ਅਸੀਂ ਪਰਦਾ ਕਿਉਂ ਰੱਖਣਾ ਬਾਊ?
ਪਰ ਫੇਰ ਵੀ ਮੰਮੀ, ਜੇ ਕੋਈ ਗੱਲ ਹੈਗੀ ਤੁਸੀਂ ਮੈਨੂੰ ਦੱਸ ਦਿਓ।
ਪੁੱਤ, ਕੋਈ ਗੱਲ ਨਹੀਂ ਗੀ, ਤੂੰ ਕਿਸੇ ਗੱਲ ਦੀ ਨਾ ਟੈਨਸ਼ਨ ਲੈ ਕੇ ਤੇ ਬਿਮਾਰ ਨਾ ਹੋ ਜੀਂ। ਓਦਾਂ ਤੇਰੇ ਪਿਓ ਦੀ ਆਦਤ ਵਾ, ਉਹ ਯਾਰਾਂ ਦੋਸਤਾਂ ਦੇ ਲਾਗੇ ਬਹਿੰਦਾ ਖਲੋਂਦਾ, ਕਦੀ ਕਿਸੇ ਨੂੰ ਲੋੜ ਪੈ ਜਾਂਦੀ ਆ ਉਹਦੇ ਨਾਲ ਚੱਲ ਜਾਂਦਾ, ਕਦੀ ਇਹਨੂੰ ਪੈ ਜਾਂਦੀ ਆ ਤੇ ਉਹਨਾਂ ਨੂੰ ਲੈ ਜਾਂਦਾ। ਕੋਈ ਗੱਲਬਾਤ ਨਹੀਂ ਗੀ।
ਮੰਮੀ, ਅੱਗੇ ਡੈਡੀ ਬੜਾ ਕਰਦੇ ਹੁੰਦੇ ਸੀ, ਪਰ ਹੁਣ ਨਾ ਐਉਂ ਜਿੱਦਾਂ ਨਾ ਕੰਨੀ ਖਸਕਾਉਂਦੇ ਨੇ, ਕਿਤੇ ਲਾਗੇ ਬਹਿੰਦੇ ਵੀ ਹੈ ਨੀ ਗੇ।
ਵੇ ਫੇਰ ਕੀ ਹੋ ਗਿਆ, ਤੇਰਾ ਪਿਓ ਵਾ ਉਹ, ਹੁਣ ਉਹਨੂੰ ਬਾਹਰ ਕੋਈ ਨਾ ਕੋਈ ਕੰਮ ਪਿਆ ਰਹਿੰਦਾ ਵਾ, ਉਹਨੂੰ ਜਾਣਾ ਆਉਣਾ ਪੈ ਜਾਂਦਾ ਵਾ, ਤੇ ਤੂੰ ਨਿੱਕੀਆਂ ਨਿੱਕੀਆਂ ਗੱਲਾਂ ਦੀ ਟੈਨਸ਼ਨ ਨਾ ਲਿਆ ਕਰ।
ਉਹ ਟੈਨਸ਼ਨ ਨਹੀਂ ਮੈਂ ਲੈਣ ਡਿਆ, ਮੈਂ ਉਦਾਂ ਵੇਖਣ ਡਿਆ ਵੀ ਅੱਗੇ ਨਾਲੋਂ ਨਾ ਥੋੜਾ ਬਦਲੇ ਬਦਲੇ ਨੇ। ਹੁਣ ਵੀ ਜਦੋਂ ਸ਼ਹਿਰ ਗਏ ਸੀ, ਜੇ ਮੈਂ ਪਹਿਲਾਂ ਨਾ ਨਾ ਤੇ ਉਸੇ ਵੇਲੇ ਲੈ ਜਾਂਦੇ ਹੁੰਦੇ ਸੀ।
ਅੱਛਾ।
ਅੱਜ ਜਿੱਦਾਂ ਇਹਨਾਂ ਦਾ ਪਤਾ ਨਹੀਂ ਕੀ ਦਿਲ ਕਰਦਾ, ਮੈਨੂੰ ਖੜਨਾ ਹੀ ਹੈ ਨੀਗਾ।
ਚੱਲ ਕੋਈ ਨਹੀਂ, ਹੁਣ ਜਿੱਦਣ ਜਾਣਗੇ ਤੇ ਮੈਂ ਕਵਾਂਗੀ ਤੂੰ ਮੁੰਡੇ ਆਪਣੇ ਨਾਲ ਲੈ ਕੇ ਜਾਇਆ।
ਉਹ ਨਾਲ ਖੜਨ ਦੀ ਨਹੀਂ ਗੱਲ ਹੈਗੀ।
ਹਾਂ।
ਉਦਾਂ ਮੈਂ ਕਿਹਾ ਕੋਈ ਮੇਰੇ ਤੋਂ ਛੁਪਾਉਂਦੇ ਨਾ ਹੋਵੋ।
ਓ ਬਾਬਾ, ਕੁਛ ਨਹੀਂ ਤੇਰੇ ਤੋਂ ਛੁਪਾਉਂਦੇ, ਤੇਰੇ
ਮੁੜ ਕੇ ਇਹ ਨਾ ਹੋਵੇ ਬਾਅਦ ਚ ਕੋਈ ਨਿਕਲੇ।
ਉਹ ਕੁਛ ਨਹੀਂ ਨਿਕਲਦਾ। ਮੈਂ ਤਾਂ ਸਮਝਿਆ ਨਹੀਂ ਵੀ ਤੇਰੀਆਂ ਕੀ ਗੱਲਾਂ ਦਿਮਾਗ 'ਚ ਰਿੱਝਦੀਆਂ ਰਹਿੰਦੀਆਂ।
ਤਾਂ ਕਰਕੇ ਡਿਆ ਵੀ ਹੁਣ ਚਾਚਾ ਹੀ ਬੜੇ ਚੱਕਰ ਮਾਰਦਾ ਏ।
ਤੇ ਵੇ ਚਾਚਾ ਉਹਦਾ ਹੁਣ ਭਰਾ ਲੱਗਦਾ ਵਾ, ਆ ਜਾਂਦਾ ਤੇ ਕੀ ਕਹੀਏ ਵੀ ਸਾਡੇ ਘਰ ਨਾ ਆ।
ਉਹ ਚਲੋ, ਉਹ ਤੇ ਨਹੀਂ ਕੋਈ ਗੱਲ ਹੈਗੀ।
ਫਿਰ ਵੀ ਆਪਣਿਆਂ ਦੇ ਮਗਰ ਹੀ ਆਪਣਿਆਂ ਨੇ ਆਉਣਾ ਹੁੰਦਾ।
ਪਰ ਪਹਿਲਾਂ ਨਾਲੋਂ ਬੜਾ ਫਰਕ ਜੇ ਹੁਣ।
ਚੰਗਾ ਵਾ, ਰਲ ਮਿਲ ਕੇ ਰਹਿਣਗੇ, ਸੋਹਣੇ ਲੱਗਣਗੇ, ਕੋਈ ਆਖੂਗਾ ਇਹਨਾਂ ਦਾ ਬਹਿਣ ਖਲੋਣ ਹੈਗਾ ਵਾ।
ਉਹ ਮੁੰਡਾ ਤਾਂ ਉਹਦਾ ਵੱਢਣ ਪੈਂਦਾ ਵਾ।
ਉਹ ਕੋਈ ਗੱਲ ਨਹੀਂ, ਨਿਆਣੇ ਗਾਂਹ ਏਦਾਂ ਹੀ ਕਰਦੇ ਹੁੰਦੇ ਆ। ਤੂੰ ਨਹੀਂ ਆਪਣੇ ਚਾਚੇ ਨੂੰ ਮਾੜੀ ਚੰਗੀ ਕਹਿਣੀ।
ਉਹ ਨਹੀਂ ਨਹੀਂ, ਮੈਨੂੰ ਕੀ ਲੋੜ ਆ ਕਹਿਣ ਦੀ?
ਆਹ।
ਮੈਂ ਤੇ ਚਾਚੇ ਨਾਲ ਬਥੇਰਾ ਕਰਦਾ ਵਾਂ।
ਨਹੀਂ ਨਹੀਂ, ਕੋਈ ਨਹੀਂ, ਚੱਲ ਉੱਠ ਆ, ਕੋਈ ਕੰਮ ਕਾਰ ਕਰ ਲਈਏ ਥੋੜੇ ਜਿਹੇ, ਮੱਝਾਂ ਨੂੰ ਪੱਠੇ ਪਾਉਣ ਵਾਲੇ। ਜਾ ਮੇਰਾ ਪੁੱਤ ਪਾ।
ਕੋਈ ਨਹੀਂ, ਮੈਂ ਪਾ ਦੇਣਾ ਵਾ।
ਤੇਰੇ ਪਿਓ ਨੇ ਲੇਟ ਹੋ ਜਾਣਾ, ਨਹੀਂ ਤਾਂ ਉਹਨੇ ਆਣ ਕੇ ਪਾ ਲੈਣੀ।
ਕੋਈ ਨਹੀਂ, ਕਰ ਦੇਣਾ ਮੈਂ।
ਤੂੰ ਕਿੱਧਰ ਆ ਗਈ ਆ?
ਨਾਲ ਜਾਣਾ ਮੈਂ, ਮੰਮੀ ਨੇ ਕਿਹਾ ਮੈਨੂੰ ਨਾਲ।
ਉਹ ਰਹਿਣ ਦੇ, ਮੈਂ ਲੈ ਆਉਣੀ ਆ ਦਵਾਈ ਕੱਲੇ ਨੇ। ਉਹ ਰਹਿਣ ਦੇ ਤੂੰ।
ਰੁਕ ਜਾ ਵੇ, ਰੁਕ ਜਾ, ਵੱਡਿਆ ਕਾਲਿਆ। ਨਾ ਕੀ ਗੱਲ ਆ, ਜੇ ਮਗਰ ਬਹਿ ਕੇ ਨਾਲ ਚੱਲ ਜੂਗੀ ਤੇ ਬੜੀ ਤੰਗੀ ਹੁੰਦੀ ਤੈਨੂੰ?
ਉਹ ਯਾਰ, ਇਹਨੇ ਕੀ ਕਰਨਾ ਉੱਥੇ? ਦਵਾਈ ਲਿਆਉਣੀ, ਮੈਂ ਲੈ ਆਉਣਾ ਉੱਥੋਂ ਚੈੱਕ ਕਰਵਾ ਕੇ।
ਦਵਾਈ ਲਿਆਉਣੀ ਆ ਨਾ, ਤੇ ਨਾਲ ਤੇਰੇ ਚੱਲ ਜੂਗੀ ਤੇ ਤੂੰ ਫਿਰ ਬੜਾ ਭਾਰ ਪੈਣ ਡਿਆ ਤੈਨੂੰ। ਜਾ ਚੱਲ, ਚੁੱਪ ਕਰਕੇ ਜਾ, ਧਿਆਨ ਨਾਲ ਜਾਇਓ ਹੁਣ।
ਚੰਗਾ।
ਮਾਸਾ ਪਰਵਾਹ ਨਹੀਂ ਕਰਦਾ ਆਪਣੀ।
ਮੇਰੀ ਗੱਲ ਸੁਣ, ਆ ਨਿਆਣੇ ਕਿੱਧਰ ਗਏ ਮੋਟਰਸਾਈਕਲ ਤੇ? ਹੈਂ? ਤੂੰ ਬੜਾ ਮੂੰਹ ਫੁਲਾਇਆ, ਕੀ ਗੱਲ ਵਾ?
ਤੁਸੀਂ ਤੇ ਨਾ ਰਹਿਣ ਹੀ ਦਓ।
ਕਿਉਂ?
ਠੀਕ ਆ ਨਾ, ਮੇਰੇ ਮੂੰਹ ਨਾਲ ਤੁਹਾਨੂੰ ਕੀ ਲੱਗੇ? ਭਾਵੇਂ ਫੁਲਾਵਾਂ, ਜੋ ਮਰਜ਼ੀ ਕਰਾਂ, ਤੁਹਾਨੂੰ ਕੋਈ ਮਤਲਬ ਹੈਗਾ ਮੇਰੇ ਨਾਲ?
ਉਹ ਮੈਂ ਤੈਨੂੰ ਕੀ ਪੁੱਛਣ ਡਿਆ, ਤੂੰ ਗਾੜੀ ਹੋਰ ਹੀ ਗੱਲਾਂ ਕਰੀ ਜਾਨੀ ਆ।
ਗੱਲਾਂ ਕਾਹਦੀਆਂ ਕਰਨੀ ਆ ਮੈਂ? ਮੁੰਡਾ ਠੀਕ ਨਹੀਂ ਸੀ, ਚੱਕਰ ਕਿਤੇ ਆਉਣ ਡੇ ਵਿਚਾਰੇ ਨੂੰ, ਪੱਠੇ ਪੁੱਠੇ ਕੁਤਰ ਕੇ ਆਇਆ ਸੀਗਾ, ਤੇ ਦਵਾਈ ਲੈਣ ਗਏ, ਚੈੱਕ ਕਰਾਉਣ ਗਏ ਆ।
ਇੰਨੀ ਗੱਲ ਸੀ ਨਾ, ਤੇ ਇੰਨੀ ਪਹਿਲਾਂ ਦੱਸ ਦਿੰਦੀ।
ਇੰਨੀ ਗੱਲ ਨਹੀਂ ਨਾ।
ਹੈਂ?
ਤੁਸੀਂ ਮੈਨੂੰ ਇਹ ਦੱਸੋ, ਜਦੋਂ ਬੰਦੇ ਨੇ ਆਪਣਾ ਕਿਤੇ ਮਨ ਬਣਾਇਆ ਹੋਵੇ ਜਾਣ ਵਾਸਤੇ ਤੇ ਅਗਲਾ ਬੰਦਾ ਉਹਨੂੰ ਡੱਕ ਦੇ ਤੇ ਉਹਦੇ ਤੇ ਫਿਰ ਕੀ ਬੀਤੂਗੀ? ਠੀਕ ਆ ਨਾ? ਮੇਰਾ ਪੂਰਾ ਮਨ ਬਣਿਆ ਅੱਜ ਆਪਣੇ ਪੇਕੇ ਜਾਣ ਦਾ ਕਿ ਆਪਣੀ ਮਾਂ ਨੂੰ ਮਿਲ ਕੇ ਆਊਂ, ਆਪਣੇ ਭਰਾ ਨੂੰ ਮਿਲ ਕੇ ਆਊਂਗੀ, ਪਰ ਤੁਸੀਂ ਤੇ ਨੀ ਨਾ ਮੈਨੂੰ ਜਾਣ ਦਿੱਤਾ।
ਉਹ ਮੇਰੀ ਗੱਲ ਸੁਣ, ਕੰਮ ਧੰਦੇ ਇੱਥੇ ਤੈਨੂੰ ਪਤਾ ਕਿਸ ਤਰ੍ਹਾਂ ਦੇ ਆ, ਲੋਕੀ ਤੂੜੀ ਤੰਦਾ ਸਾਂਭਣ ਡਏ ਆ, ਜਿਹਦੇ ਵੱਲ ਜਾਈਦਾ 10 ਮਿੰਟ ਲੱਗ ਜਾਂਦੇ ਆ।
ਤੇ ਅਸੀਂ ਕਿਹੜਾ ਉੱਥੇ ਰਾਤ ਰਹਿਣ ਜਾਣਾ ਸੀ, ਸਵੇਰੇ ਜਾਣਾ ਸੀ, 2 ਘੰਟੇ ਬਹਿਣਾ ਸੀ ਤੇ ਘਰ ਆ ਜਾਣਾ ਸੀਗਾ।
ਚੱਲ ਕੋਈ ਨੀ, ਨਾਰਾਜ਼ ਨਾ ਹੋ, ਫਿਰ ਕਿਸੇ ਦਿਨ ਜਾ ਕੇ ਕੰਮ ਕੱਢ ਆਵਾਂਗੇ।
ਨਾਰਾਜ਼ ਕਿੱਦਾਂ ਨਾ ਹੋਵਾਂ?
ਹੈਂ?
ਜਦੋਂ ਅਗਲੇ ਬੰਦੇ ਨੂੰ ਤਿਆਰ ਕੀਤਾ ਕਰਾਇਆ, ਤੁਸੀਂ ਸਾਰਾ ਕੰਮ ਖਰਾਬ ਕਰਤਾ।
ਉਹ ਯਾਰ, ਹੁਣ ਦਿਨ ਵੇ ਕਿੱਥੇ ਚੱਲ ਗਿਆ, ਹੁਣ ਮਾਲ ਡੰਗਰ ਹੀ ਵੇਖਣਾ ਕਿ ਨਹੀਂ?
ਚੱਲ ਕੋਈ ਨਹੀਂ।
ਜੇ ਉਧਰ ਨੂੰ ਚੱਲ ਗਏ ਨਾ, ਇਹ ਕੰਮ ਇੱਥੇ ਰਹਿ ਜਾਣੇ ਸਾਰੇ।
ਜਾਣਾ ਕਿੱਥੇ, ਮੁੰਡਾ ਵੈਸੇ ਵੀ ਠੀਕ ਨਹੀਂਗਾ, ਵੈਸੇ ਵੀ ਕੀ ਪਤਾ ਮੈਂ ਜਾਣਾ ਸੀ ਕਿ ਨਹੀਂ ਜਾਣਾ, ਪਰ ਤੁਹਾਡੇ ਤੇ ਗੁੱਸਾ ਮੈਨੂੰ ਆਉਂਦਾ ਵਾ ਨਾ, ਤੁਸੀਂ ਤੇ ਕਿਸੇ ਵੇਲੇ ਹਾਂ ਕਰ ਦਿਆ ਕਰੋ।
ਉਹ ਯਾਰ, ਹਾਂ ਦੀ ਕਿਹੜੀ ਗੱਲ ਵਾ? ਹੈਂ? ਮੈਂ ਕਿਹੜਾ ਕਿਤੇ ਭੱਜਾ ਵਾਂ?
ਆਪਣੀਆਂ ਮਰਜ਼ੀਆਂ ਕਰਦੇ।
ਅੱਗੇ ਕਦੀ ਮਨਾ ਕੀਤਾ ਵਾ?
ਨਹੀਂ, ਆਪ ਤੁਹਾਡਾ ਜਦੋਂ ਜੀ ਕਰਦਾ, ਦਿੰਦੇ ਮੋਟਰਸਾਈਕਲ ਨੂੰ ਕਿੱਕ ਮਾਰਦੇ ਤੇ ਨਿਕਲ ਜਾਂਦੇ ਜੇ, ਹੈਂ? ਮੇਰਾ ਨੀ ਜੀ ਕਰਦਾ ਕਿਤੇ ਜਾਣ ਨੂੰ? ਮੈਂ ਬੱਝੀ ਆ ਘਰ ਦੇ ਨਾਲ?
ਨਹੀਂ, ਤੇਰਾ ਕੀ ਇਰਾਦਾ ਵੀ ਮੈਂ ਵਿਹਲਾ ਜਾਣਾ ਉਧਰ ਨੂੰ, ਹੈਂ? ਮੈਨੂੰ 20 ਕੰਮ ਕਾਰ ਆ।
ਬੜੇ ਕੰਮ ਕਾਰ ਆ ਤੁਹਾਨੂੰ, ਠੀਕ ਵਾ ਨਾ? ਆਪਣਾ ਜੀ ਕਰੇ ਤੇ ਜਿੱਧਰ ਨੂੰ ਮਰਜ਼ੀ ਚੱਲ ਜਾਓ, ਤੇ ਜੇ ਮੇਰੇ ਵਰਗੀ ਦਾ ਜੀ ਕਰ ਪਏ ਨਾ, ਤੂੰ ਤੇ ਕਿਤੇ ਜਾ ਹੀ ਨਹੀਂ ਸਕਦੀ, ਤੂੰ ਬੱਝ ਗਈ ਐ ਘਰ ਦੇ ਨਾਲ ਹੀ ਹੁਣ।
ਉਹ ਮੇਰੀ ਗੱਲ ਸੁਣ ਲਾ, ਉਹ ਤੈਨੂੰ ਮੈਂ ਜੋ ਕਹਿਣ ਡਿਆ ਵਾਂ ਵੀ ਕੋਈ ਗੱਲ ਨਹੀਂ, ਇੱਕ ਦੋ ਦਿਨ ਕੱਢ, ਸਬਰ ਕਰ, ਚੱਲ ਜਾਂਗੇ, ਚੱਲ ਜਾਂਗੇ।
ਚੱਲ ਚੰਗਾ, ਲੈ ਜਾਊਂਗੀ ਮੁੰਡੇ ਆਪਣੇ ਨੂੰ ਨਾਲ ਮੈਂ।
ਮੇਰੀ ਗੱਲ ਸੁਣ ਲਾ, ਤੂੰ ਨਾ ਮੋਟਰਸਾਈਕਲ ਦੀ ਜਾਚ ਸਿੱਖ ਲਾ, ਤੇਰੀਆਂ ਮੇਰੇ ਨਾਲ ਹੀ ਜ਼ਿੰਮੇਵਾਰੀਆਂ ਨਾ, ਉਹ ਤੂੰ ਲੈ ਲਾ।
ਆਹ ਵੇਖੋ ਬਾਬਾ, ਤੁਹਾਡੀਆਂ ਜ਼ਿੰਮੇਵਾਰੀਆਂ ਤੁਸੀਂ ਚੁੱਕੋ।
ਨਾਲੇ ਤੈਨੂੰ ਪਤਾ ਲੱਗ ਜੂਗਾ। ਜਦੋਂ ਤੋਂ ਮੈਂ ਆਇਆ ਵਾਂ, ਤੂੰ ਇੱਕ ਵਾਰੀ ਪਾਣੀ ਪੁੱਛਿਆ ਮੈਨੂੰ ਵੀ ਪੀਣਾ ਕਿ ਨਹੀਂ ਪੀਣਾ, ਹੈਂ?
ਕੋਈ ਗੱਲ ਨਹੀਂ, ਪਿਆਲ ਦਿੰਦੀ
ਭਾਵੇਂ ਇੱਥੇ ਮਰ ਜੇ ਖਲੋਤਾ ਖਲੋਤਾ।
ਐਵੇਂ ਨਾ ਬਹੁਤੀਆਂ ਗੱਲਾਂ ਕਰਿਆ ਕਰੋ।
ਗੱਲਾਂ ਨਾ ਕਰਿਆ ਕਰੋ ਇੱਥੇ।
ਵੇਖਾਂ ਆਪਣੇ ਵਾਰੀ ਕਿੱਦਾਂ ਸੇਕ ਲੱਗਾ ਵਾ। ਕੀ ਗੱਲ ਆ, ਮੇਰੇ ਵਿੱਚ ਜਾਨ ਨੀ ਗੀ? ਮੇਰਾ ਨੀ ਗਾ ਜੀ ਕਰਦਾ ਕਿਸੇ ਪਾਸੇ ਜਾਣ ਨੂੰ? ਹੱਦ ਹੋ ਗਈ ਇਹਨਾਂ ਵਾਲੀ ਕਿਤੇ।